ਤੇ ਮੈਂ ਅਮਨ ਬੈਨ ਹੋਣਾ ਨਾਲ ਰਲਿਆ ਹੋਇਆ ਹਨਾ, ਇਹਨਾਂ ਨਾਲ ਚਲੋ ਕਰੀ ਜਾਂਦਾ ਕੰਮ ਹਨਾ ਬਾਈ। ਤੇ ਇਹ ਵੀ ਬਾਈ ਬਹੁਤ ਵਧੀਆ ਬੰਦੇ ਆ, ਇਹਨਾਂ ਤੋਂ ਮਤਲਬ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ। ਪਰ 4 ਦੇ ਵਿੱਚ ਮੁਸਾਫਰ ਬੈਂਡ ਲਾਂਚ ਕਰਿਆ ਸੀਗਾ, ਮੇਰੇ ਰਾਂਝਾ ਪੱਲੇ ਪਾ ਦੇ ਮੈਂ ਇੱਕ ਹੋਰ ਨਾ ਮੰਗਾ।
ਅੱਛਾ।
ਤੇ ਉਹ ਗਾਣਿਆਂ ਨੂੰ ਡਾਇਰੈਕਟ ਕਰਦਾ ਕਰਦਾ ਹੌਲੀ ਹੌਲੀ ਫਿਲਮਾਂ ਵੱਲ ਨੂੰ ਫਿਰ ਰੁੱਖ ਹੋ ਗਿਆ।
ਫਿਲਮਾਂ 'ਚ ਤੁਸੀਂ ਕੰਮ ਕਰਿਆ ਏ, ਆਲ ਡਾਇਰੈਕਸ਼ਨ ਦਾ ਕੰਮ ਕਰਿਆ ਏ ਤੁਸੀਂ, ਤੇ ਡਾਇਰੈਕਟਰ, ਐਜ਼ ਏ ਡਾਇਰੈਕਟਰ ਹਨਾ?
ਹਾਂ, ਐਜ਼ ਏ ਐਸੋਸੀਏਟ ਡਾਇਰੈਕਟਰ।
ਤੁਸੀਂ ਅਕਸਰ ਨੈਗੇਟਿਵ ਰੋਲ ਦੇ ਵਿੱਚ ਦੇਖਦੇ ਹੋ, ਪਰ ਜਿਵੇਂ ਦਾ ਇਹ ਦਿਖਾਇਆ ਜਾਂਦਾ ਉਹ ਜਿਹਾ ਇਨਸਾਨ ਨਹੀਂ ਹੈਗਾ, ਇਹ ਵਧੀਆ ਇਨਸਾਨ ਆ। ਅਸਲੀਅਤ ਇਹ ਆ ਵੀ ਬਈ ਮਾੜਾ ਚੰਗਾ ਕੋਈ ਨਹੀਂ, ਉਸ ਸਟੋਰੀ ਨੂੰ ਸਟੋਰੀ ਦੀ ਤਰ੍ਹਾਂ ਦੇਖੋ, ਠੀਕ ਹੈ। ਉਹ ਇਨਸਾਨ ਨੂੰ ਪਰਸਨਲੀ ਇਸ ਚੀਜ਼ ਨੂੰ ਟਾਰਗੇਟ ਨਾ ਕਰੋ, ਯਾਰ ਤਾਂ ਐਂ ਆ ਤਾਂ ਵੋ ਆ। ਲਓ ਵੀ ਮਿੱਤਰੋ, ਇੱਧਰ ਤੁਸੀਂ ਦੇਖ ਰਹੇ ਹੋ ਰਾਜਸਥਾਨ ਦਾ ਏਰੀਆ। ਮੇਰੇ ਨਾਲ ਇੱਕ ਆਰਟਿਸਟ ਹੈ, ਬਹੁਤ ਫੇਮਸ ਪੰਜਾਬੀ ਫਿਲਮਾਂ ਦਾ ਸਿਤਾਰਾ, ਪੰਜਾਬੀਆਂ ਦੇ ਦਿਲਾਂ ਦੀ ਧੜਕਣ। ਇੱਧਰ ਮੂੰਹ ਕਰੀਂ ਕਰਮੇ। ਇਹ ਹੈ ਕਰਮਪ੍ਰੀਤ ਸਾਮਰਾ ਗੁੰਡਾ। ਅਕਸਰ ਤੁਸੀਂ ਇਹਨੂੰ ਗੁੰਡੇ ਦੇ ਰੋਲ ਦੇ ਵਿੱਚ ਦੇਖਦੇ ਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ?
Abhi Bhangu ਚੈਨਲ ਦੇਖ ਰਹੇ, ਐ
ਠੀਕ ਹੋ?
ਬੜਾ
Abhi Bhangu ਦੇ ਚੈਨਲ ਨੂੰ ਦੇਖ ਰਹੇ ਸਾਰੇ ਮੇਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਰਮੇ, ਫਿਰ ਆਪਾਂ ਅੱਜ ਦੋ ਗੱਲਾਂ ਕਰ ਲੈਂਦੇ ਆਂ।
ਕਰ ਲਿਆ, ਗੱਲਾਂ ਦਾ ਕੀ ਹੈ ਯਾਰ?
ਹੈਂ?
ਗੱਲਾਂ ਦਾ ਕੀ ਹੈ, ਕਰ ਲੈ।
ਇਹ ਬੰਦੇ ਦਾ ਭਾਈ ਚੈਨਲ ਵੀ ਆ, ਤੁਸੀਂ ਸਬਸਕ੍ਰਾਈਬ ਕਰ ਲਓ, ਕਰਮਪ੍ਰੀਤ ਸਾਮਰਾ ਧੁੰਦਲੇ ਸੰਤਾਰੇ।
ਧੁੰਦਲੇ ਸੰਤਾਰੇ, ਇਹ ਕੀ ਹੋਇਆ ਓਏ? ਧੁੰਦਲੇ ਸਿਤਾਰੇ, ਡਿਮ ਸਟਾਰਸ।
ਸਿਤਾਰੇ।
ਹਾਂ, ਧੁੰਦਲੇ ਸਿਤਾਰੇ ਆਪਣਾ ਚੈਨਲ ਹੈ।
ਜਿਹੜੇ ਡਿਮ ਹੋ ਗਏ।
ਜਿਹੜੇ ਮਤਲਬ ਆਪਦੇ ਟਾਈਮ ਦੇ ਵਿੱਚ ਚਮਕੇ ਹੋਏ ਸਿਤਾਰੇ ਸੀ, ਉਹ ਅੱਜ ਧੁੰਦਲੇ ਹੋ ਗਏ। ਉਹਨਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਸਾਡੇ ਚੈਨਲ ਦਾ ਪਹਿਲਾ ਮਕਸਦ ਹੈ।
ਬਹੁਤ ਵਧੀਆ ਉਪਰਾਲਾ ਕਰ ਰਿਹਾ ਇਹ ਭਰਾ। ਚਲੋ ਇੱਕ ਮੌਕਾ ਮਿਲ ਜਾਂਦਾ ਹੈ ਨਾ। ਇੱਕ ਮਿੰਟ, ਮੈਂ ਮੂਹਰੇ ਵਾਲਾ ਕੈਮਰਾ ਚਲਾ ਲਾਂ।
ਰਾਜਸਥਾਨ।
ਸੋਹਣਾ ਹੀ ਬੜਾ ਆ ਰਿਹਾ ਕਰਮੇ ਯਾਰ, ਨਜਾਇਜ਼ ਹੀ ਸੋਹਣਾ ਹੀ ਜਾਂਦਾ ਹੈ।
ਰਾਜਸਥਾਨ ਦਿਖਾ।
ਇੱਧਰ ਦੇਖ ਲੈ, ਲੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਤਾਂ ਫੋਨ ਆਪਣਾ ਹੀਟ ਹੋ ਗਿਆ। ਜੇ ਆਪਾਂ ਉੱਥੇ ਛਾਵੇਂ ਚੱਲੀਏ।
ਹਾਂ ਯਾਰ।
ਦੇਖੋ ਭਾਈ, ਅਸੀਂ ਮਤਲਬ ਵਿਹਲੇ ਜਿਹੇ ਫਿਰਦੇ ਆਂ ਤੁਰੇ, ਤੇ ਸੋਚਿਆ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰ ਲਈਏ। ਸਾਂਝੀਆਂ ਕੀ ਨੇ?
ਦਿਲ ਦੀਆਂ ਗੱਲਾਂ।
ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ, ਕਰਮੇ ਬਾਈ ਦਾ ਚੈਨਲ ਬਣਾਇਆ ਹੋਇਆ ਹੈ, ਇੰਟਰਵਿਊਆਂ ਪਾਉਂਦਾ ਹੈ, ਉਹ ਬੰਦਿਆਂ ਨੂੰ ਮੌਕਾ ਦਿੰਦਾ ਹੈ ਜਿਹੜੇ ਬੰਦੇ ਦੁਨੀਆ ਦੇ ਸਾਹਮਣੇ ਆਉਣ ਤੋਂ ਪਹਿਲਾਂ ਹੀ ਦੁਨੀਆ ਚੋਂ ਅਲੋਪ, ਦੁਨੀਆ ਚੋਂ ਖੈਰ ਅਲੋਪ ਨਹੀਂ, ਮਤਲਬ ਉਸ ਮੁਕਾਮ ਤੋਂ ਪਿੱਛੇ ਹਟ ਗਏ।
ਲੋਕ ਨਹੀਂ ਜਾਣਦੇ ਉਹਨਾਂ ਨੂੰ, ਉਦਾਂ ਉਹਨਾਂ ਦੇ ਵਿੱਚ ਟੈਲੈਂਟ ਬਹੁਤ ਹੈ।
ਟੈਲੈਂਟ ਬਹੁਤ ਹੈ।
ਲੋਕ ਨਹੀਂ ਜਾਣਦੇ ਉਹਨਾਂ ਨੂੰ, ਲੋਕਾਂ ਦੇ ਸਾਹਮਣੇ ਲੈ ਕੇ
ਇਹਦਾ ਚੈਨਲ ਜ਼ਰੂਰ ਬਾਈ ਸਬਸਕ੍ਰਾਈਬ ਕਰਨਾ ਹਨਾ। ਤੇ ਚਲੋ ਬਹੁਤ ਸੋਹਣਾ ਕੰਮ ਆ ਬਾਈ ਦਾ, ਇੰਟਰਵਿਊਆਂ ਕਰਦਾ ਹੈ। ਸਲਾਹ ਸਾਡੀ ਵੀ ਹੈ ਵੀ ਮੈਂ ਇਹਦੀ ਇੰਟਰਵਿਊ ਕਰਾਂ, ਇਹ ਮੇਰੀ ਇੰਟਰਵਿਊ ਕਰੇ।
ਓਕੇ।
ਪਰ ਸਾਡੇ ਕੋਲੇ ਸਮਾਂ ਹੈ ਨਹੀਂ, ਕਿਉਂਕਿ ਜਿੱਦੇ ਮੈਂ ਬਿਜ਼ੀ ਹੁੰਨਾ, ਉੱਦੇ ਇਹ ਵਿਹਲਾ ਹੁੰਦਾ ਹੈ, ਮਤਲਬ ਜਿੱਦੇ ਇਹ ਬਿਜ਼ੀ ਹੁੰਦਾ ਉੱਦੇ ਮੈਂ ਵਿਹਲਾ ਹੁੰਦਾ।
ਜਿੱਦੇ ਇਹ ਜਿੱਦੇ ਮਤਲਬ ਅਸੀਂ, ਹਾਂ, ਜਿੱਦੇ ਮਤਲਬ ਇੱਕ ਦਿਨ ਅਸੀਂ ਵਿਹਲੇ ਹੋ ਜਾਈਏ, ਉਹਦੇ ਫਿਰ ਇਹ ਫਿਰ ਮੱਥਾ ਥੋੜਾ ਦੂਰ ਰਹਿੰਦਾ, ਫਿਰ ਉਹਦੇ ਸਾਨੂੰ ਜਹਾਜ਼ ਦੀ ਟਿਕਟ ਮਿਲਣੀ ਥੋੜੀ ਜਿਹੀ ਔਖੀ ਹੋ ਜਾਂਦੀ ਆ।
ਇਹ ਕੀ ਹੋ ਗਿਆ, ਉਲਟ ਨਹੀਂ ਹੋ ਗਿਆ? ਹਾਂ, ਮਤਲਬ ਅਸੀਂ ਦੋਨੇ ਇੱਕ ਦਿਨ ਵਿਹਲੇ ਨਹੀਂ ਹੁੰਦੇ, ਐਂ ਕਹਿਣਾ ਮੈਂ। ਔਖੀ ਹੋ ਜਾਂਦੀ ਹੈ।
ਤੇ ਉਹ ਫਿਰ ਤਤਕਾਲ 'ਚ ਵੀ ਜੇ ਲੈਂਦੇ ਆ ਟਿਕਟ ਤਾਂ ਵੀ ਨਹੀਂ ਮਿਲਦੀ ਫਿਰ।
ਇੱਕ ਇਹ ਵੱਡਾ ਬਈ ਕਲਾਕਾਰ ਕਰਮੇ, ਦੇਖਾ ਆਪਾਂ ਚਲੋ ਗੱਲਬਾਤ ਚੱਲ ਪਈ ਆਪਣੀ।
ਨਹੀਂ, ਉਮਰ 'ਚ ਹੀ ਵੱਡਾ ਹੂੰ ਤਾਂ ਮੈਂ ਬਾਈ ਸਿੱਖ ਹੀ ਰਿਹਾ, ਕਲਾਕਾਰ ਹਮੇਸ਼ਾ ਬੰਦਾ ਸਿੱਖਦਾ ਹੀ ਰਹਿੰਦਾ ਸਾਰਾ ਦਿਨ।
ਨਹੀਂ ਚਲੋ ਉਹ ਨਹੀਂ, ਮੇਰੇ ਭਾਅ ਦਾ ਤਾਂ ਤੁਸੀਂ ਵੱਡੇ ਹੋ, ਸੀਨੀਅਰ ਹੋ ਹਨਾ, ਵੱਡੀਆਂ ਫਿਲਮਾਂ 'ਚ ਤੁਸੀਂ ਕੰਮ ਕਰਿਆ ਏ, ਆਲ ਡਾਇਰੈਕਸ਼ਨ ਦਾ ਕੰਮ ਕਰਿਆ ਏ ਤੁਸੀਂ, ਤੇ ਡਾਇਰੈਕਟਰ ਐਜ਼ ਏ ਡਾਇਰੈਕਟਰ ਹਨਾ,
ਲੈ ਉਹ ਫਿਰ ਉਮਰ 'ਚ ਵੱਡਾ ਯਾਰ। ਹਾਂ, ਐਜ ਐਸੋਸੀਏਟ ਡਾਇਰੈਕਟਰ, ਇਹ ਡਾਇਰੈਕਟਰ ਤੋਂ ਛੋਟਾ ਸਹਾਇਕ ਡਾਇਰੈਕਟਰ ਪੰਜਾਬੀ ਦੇ ਵਿੱਚ ਆਪਾਂ ਕਹਿ ਦਈਏ ਸਹਾਇਕ ਨਿਰਦੇਸ਼ਕ, ਸਹਾਇਕ, ਹਾਂ ਸਹਾਇਕ ਨਿਰਦੇਸ਼ਕ ਹੁੰਦਾ ਉਹਨੂੰ।
ਉਹ ਕਿਹੜਾ ਹੁੰਦਾ? ਮਤਲਬ ਰਾਏ ਜੀ ਦਿੰਦਾ ਹੁੰਦਾ ਵੀ ਆਪਾਂ ਐਂ ਜੇ ਕਰਦੇ, ਮਤਲਬ ਜਿਹੜਾ ਰਾਏ ਦਿੰਦਾ ਵੀ ਡਾਕਟਰ ਸਾਹਿਬ ਆਪਾਂ ਇਦਾਂ ਕਰ ਲਈਏ ਜੀ। ਅੱਛਾ,
ਡਾਇਰੈਕਟਰ ਦਾ ਜਿਹੜਾ ਮੇਨ ਉਹਦਾ ਹੁੰਦਾ, ਉਹ ਤੋਂ ਇੱਕ ਸਟੈਪ ਥੱਲੇ ਹੁੰਦਾ।
ਇਹ ਕਿਹੜਾ ਡਾਇਰੈਕਟਰ ਸੀ ਉਹ ਜਿਹਦੇ ਨਾਲ ਤੁਸੀਂ ਕੰਮ ਕਰਦੇ ਰਹੇ, ਉਹ ਕਿਹੜਾ ਸੀਗਾ?
ਬਾਈ ਬਹੁਤ ਵਧੀਆ ਸੋਚ ਦਾ ਮਾਲਕ ਆ ਬੰਦਾ ਉਹ, ਬਹੁਤ ਸਾਹਿਤ ਨਾਲ ਪਿਆਰ ਕਰਨ ਵਾਲਾ ਬੰਦਾ ਬਾਈ ਰਵੀ ਪੁੰਜ।
ਰਵੀ ਪੁੰਜ। ਕਿੱਥੇ ਦਾ ਬਈ ਇਹ?
ਬਾਈ ਉਧਰ ਆਪਣੇ ਬਰਨਾਲੇ ਦੇ ਨਾਲ ਪਿੰਡ ਪੈ ਜਾਂਦਾ ਸੇਖਾ ਝਲੂਰ, ਉੱਥੋਂ ਦਾ। ਇਹਨਾਂ ਨੇ ਪਹਿਲਾਂ 2004 ਦੇ ਵਿੱਚ ਮੁਸਾਫਰ ਬੈਂਡ ਲਾਂਚ ਕਰਿਆ ਸੀਗਾ, ਮੇਰੇ ਰਾਂਝਾ ਪੱਲੇ ਪਾ ਦੇ ਮੈਂ ਕੁਛ ਹੋਰ ਨਾ ਮੰਗਾ।
ਅੱਛਾ,
ਤੇ ਉਹ ਗਾਣਿਆਂ ਤੋਂ ਡਾਇਰੈਕਟ ਕਰਦਾ ਕਰਦਾ ਹੌਲੀ ਹੌਲੀ ਫਿਲਮਾਂ ਵੱਲ ਨੂੰ ਫਿਰ ਰੁੱਖ ਹੋ ਗਿਆ, ਫਿਰ ਕਾਫੀ ਫਿਲਮਾਂ ਵੀ ਇਹਨਾਂ ਨੇ ਕਰੀਆਂ ਨੇ।
ਤਰੱਕੀ ਉਹ ਕਰ ਰਿਹਾ ਬਾਈ ਮਤਲਬ।
ਚੱਲੀ ਜਾਂਦਾ ਵਧੀਆ।
ਮੈਂ ਸੁਣਿਆ ਕਹਿੰਦੇ ਹੋਰ ਵੀ ਕਰ ਰਿਹਾ ਬਾਈ ਇਹ ਪ੍ਰੋਜੈਕਟ।
ਹਾਂ, ਨਵਾਂ ਪ੍ਰੋਜੈਕਟ ਭਾਈ ਲਾਈਨ ਅਪ ਆ ਕੇ ਚੱਲੀ ਜਾਂਦੀ ਆ ਗੱਲ, ਤੇ ਕਹਾਣੀ ਕਹੂਣੀ ਦਾ ਹੋ ਗਿਆ ਸਾਰਾ ਕੁਛ ਓਕੇ, ਬਾਕੀ ਦੇਖਦੇ ਆ ਅੱਗੇ।
ਅੱਛਾ, ਤੇ ਸਾਨੂੰ ਮੌਕਾ ਮਿਲ ਜੂਗਾ ਫਿਲਮਾਂ 'ਚ?
ਮੈਨੂੰ ਆਪ ਦਾ ਡਰ ਲੱਗੀ ਜਾਂਦਾ।
ਹੈਂ? ਨਹੀਂ ਮੈਂ ਚਲ ਇਹ ਜਿਹਾ ਵੀ ਜੋ ਤੁਹਾਡੇ ਲਵੇ ਜੇ ਲੱਗ ਜਾਣੇ ਵੀ ਸਾਨੂੰ ਫਿਲਮ 'ਚ ਕਿਤੇ ਕੰਮ ਜਾਂ ਮਿਲ ਜੂਗਾ।
ਨਹੀਂ ਬਈ, ਇਹ ਗੱਲ ਇਹ ਹੁੰਦੀ ਵਾਂਗੂ ਹਰੇਕ ਬੰਦੇ ਦਾ ਆਪੋ ਆਪਣਾ ਟੈਲੈਂਟ ਹੁੰਦਾ ਹਨਾ, ਤੇ ਜਿਹੜੇ ਬੰਦੇ 'ਚ ਟੈਲੈਂਟ ਆ ਉਹਨੂੰ ਕਿਤੇ ਨਾ ਕਿਤੇ ਤਾਂ ਮੌਕਾ ਮਿਲਦਾ ਹੀ ਆ, ਚਾਹੇ ਗਾਣਿਆਂ 'ਚ ਲਾ ਲਾ, ਫਿਲਮਾਂ 'ਚ ਲਾ ਲਾ ਹਨਾ, ਕਦੇ ਨਾ ਕਦੇ ਤਾਂ ਜਿਵੇਂ ਕਹਿੰਦੇ 12 ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ।
ਹੈਂ? ਹਾਂ
ਤੇ ਹੁਣ ਜਿਵੇਂ ਆਪਣੇ ਸਰਦਾਰ ਸੋਹੀ ਸਾਹਿਬ ਨੇ, ਤੇ ਉਹਨਾਂ ਦਾ ਮੈਂ ਬਹੁਤ ਵੱਡਾ ਫੈਨ ਆ ਸਰਦਾਰ ਸੋਹੀ ਦਾ।
ਹਾਂ ਚਲੋ। ਹੂੰ
ਤੇ ਉਹ ਬੰਦੇ ਨੇ ਮਤਲਬ ਬਹੁਤ ਜ਼ਿਆਦਾ ਮਿਹਨਤ ਕਰੀ, ਕਿੰਨੀਆਂ ਉਹਨੇ ਬਾਲੀਵੁੱਡ ਦੀਆਂ ਹਿੰਦੀ ਫਿਲਮਾਂ ਕਰੀਆਂ, ਬੰਬੇ ਰਿਹਾ। ਤੇ ਉਹਨੂੰ ਲੋਕ ਐਂ ਕਹਿੰਦੇ ਹੁੰਦੇ ਵੀ ਆਹ ਕੰਜਰਖਾਨਾ ਕਰੀ ਜਾਂਦਾ ਇਹ ਹਨਾ।
ਚਲੋ ਐਂ ਤਾਂ ਯਾਰ ਐਂ ਤਾਂ ਕਹਿੰਦੇ ਹੁੰਦੇ ਨੇ।
ਉਹਦਾ ਵਿਆਹ ਵੀ ਨਹੀਂ ਹੋਇਆ ਹਨਾ, ਸੋਹੀ ਸਾਹਿਬ ਨੇ ਉਹਦਾ ਵਿਆਹ ਵੀ ਨਹੀਂ ਕਰਾਇਆ, ਵੀ ਉਹ ਸਟਰਗਲਰ।
ਇੱਕ ਗੱਲ ਹੋਰ ਕਹਿਣਾ ਬਾਈ ਤੁਹਾਨੂੰ, ਚਲੋ ਆਪਣਾ ਫੋਨ ਹੀਟ ਹੋ ਗਿਆ ਪਰ ਵੀਡੀਓ ਵਧੀਆ ਬਣ ਰਹੀ ਆ। ਕਰਮੇ ਨੂੰ ਤੁਸੀਂ ਅਕਸਰ ਨੈਗੇਟਿਵ ਰੋਲ ਦੇ ਵਿੱਚ ਦੇਖਦੇ ਹੋ, ਪਰ ਜਿਵੇਂ ਦਾ ਇਹ ਦਿਖਾਇਆ ਜਾਂਦਾ ਉਹ ਜਿਹਾ ਇਨਸਾਨ ਨਹੀਂ ਹੈਗਾ, ਇਹ ਵਧੀਆ ਇਨਸਾਨ ਆ। ਚਲੋ ਆਪਾਂ ਨੂੰ ਕਿਰਦਾਰ ਆ ਉਹ ਇੱਕ ਬਾਖੂਬੀ ਨਾਲ ਨਿਭਾਉਣਾ ਪੈਂਦਾ ਹੈ ਨਾ, ਜੇ ਗੁੰਡੇ ਬਣਿਆ ਤਾਂ ਗੁੰਡਾ ਹੀ ਬਣਨਾ ਪੈਂਦਾ, ਜੇ ਆਪਾਂ ਹੀਰੋ ਆ ਤਾਂ ਹੀਰੋ ਬਣੋ, ਮਤਲਬ ਦੋਗਲਾ ਕਿਰਦਾਰ ਨਹੀਂ ਹੈ ਨਾ। ਅਤੇ ਉਹ ਮਤਲਬ ਸੋਹਣਾ ਕੰਮ ਹੁੰਦਾ ਅਤੇ ਬੜਾ, ਕਿਉਂਕਿ ਜਦੋਂ ਆਪਾਂ ਨੂੰ ਕਮੈਂਟ ਆਉਂਦੇ ਨੇ ਕਿ ਯਾਰ ਐਂ ਆ ਬੁਰਾ ਲੱਗਦਾ ਜੀ ਉਦੋਂ ਸਮਝ ਲਓ ਵੀ ਆਪਾਂ ਆਪਦੇ ਕਰੈਕਟਰ ਦੇ ਵਿੱਚ ਫਿੱਟ ਆ, ਠੀਕ ਹੈ।
ਬਿਲਕੁਲ ਬਾਈ।
ਜਦੋਂ ਆਪਾਂ ਨੂੰ ਚਾਰ ਭੈਣ ਭਾਈ ਗਾਲਾਂ ਕੱਢ ਰਹੇ ਨੇ, ਕਿਉਂਕਿ ਆਪਾਂ ਨੈਗੇਟਿਵ ਰੋਲ ਕਰ ਰਹੇ ਹਾਂ ਨਾ, ਉਹ ਕਿਰਦਾਰ ਨੂੰ ਗਾਲ ਕੱਢ ਰਹੇ ਨੇ, ਉਹ ਇਨਸਾਨ ਨੂੰ ਨਹੀਂ।
ਨਾਲੇ ਅਸਲ ਹਾਂ ਬਿਲਕੁਲ। ਅਕਸਰ ਗੱਲ ਪਤਾ ਕੀ ਹੁੰਦੀ ਆ ਬਾਈ, ਕੋਈ ਵੀ ਕਰੈਕਟਰ ਆ ਜਿਹੜਾ, ਉਹ ਕਰੈਕਟਰ ਨਿਭਾਉਂਦਾ ਨਿਭਾਉਂਦਾ ਬੰਦਾ ਆਪਦੀ ਪਬਲਿਕ ਨੂੰ ਖੁਸ਼ ਕਰਦਾ ਵੀ ਮੇਰੇ ਜਿਹੜੇ ਲੋਕ ਮੈਨੂੰ ਦੇਖਣ ਵਾਲੇ ਆ, ਚਾਹੁਣ ਵਾਲੇ ਆ ਹਨਾ, ਵੀ ਉਹ ਖੁਸ਼ ਹੋਣ।
ਹੂੰ ਹੂੰ
ਤੇ ਜਦੋਂ ਮਤਲਬ ਵੀ ਜੇ ਆਪਾਂ ਕਹਿ ਦਈਏ ਬੰਦਾ ਕੋਈ ਵੀ ਮਾੜਾ ਨਹੀਂ ਹੁੰਦਾ, ਬਾਹਲੇ ਕਿੰਨੇ ਇਨਸਾਨ ਨੇ, ਅਮਰੀਸ਼ ਪੁਰੀ ਦਿਲ ਦਾ ਬਹੁਤ ਵਧੀਆ ਬੰਦਾ ਸੀ, ਬਹੁਤ ਚੰਗੇ ਇਨਸਾਨ ਸੀ, ਹਨਾ। ਜਾਂ ਆਪਣੇ ਪੰਜਾਬ ਦੇ ਕਿੰਨੇ ਵਿਲਨ ਟਾਈਪ ਜਿਹੜੇ ਆਰਟਿਸਟ ਹੋਏ ਨੇ ਬਾਈ, ਨੀਟੂ ਪੰਧੇਰ ਹੋਏ ਹਨ, ਕਿੰਨੇ ਬੰਦੇ ਨੇ ਮਤਲਬ ਬਹੁਤ ਜ਼ਿਆਦਾ ਦਿਲ ਦੇ ਚੰਗੇ ਨੇ ਉਹ, ਤੇ ਇਨਸਾਨ ਬਹੁਤ ਵਧੀਆ ਹੁੰਦੇ ਆ।
ਵਧੀਆ।
ਪਰ ਬਸ ਇਹ ਆ ਵੀ ਇੱਕ ਕਰੈਕਟਰ ਕਰਨੇ ਪੈਂਦੇ ਹੁੰਦੇ ਆ, ਕਿਉਂਕਿ ਜੇ ਵਿਲਨ ਹੈ ਤਾਂ ਹੀਰੋ ਹੈ, ਠੀਕ ਹੈ।
ਇਹਦਾ ਮਤਲਬ ਮੈਂ ਬਹੁਤ ਦੇਖਿਆ ਮੇਰੇ ਵੀਡੀਓ 'ਤੇ ਵੀ ਕਮੈਂਟ ਆਏ ਨੇ ਵੀ ਕਰਮਾ ਜੀ ਕਰਮਾ ਬੋ। ਇਹਦਾ ਮਤਲਬ ਤੁਸੀਂ ਠੀਕ ਹੈ, ਤੁਸੀਂ ਚਲੋ ਪਿਆਰ ਕਰਦੇ ਹੋ, ਉਹ ਗੱਲ ਜੁਦਾ ਹਨ। ਜੇ ਸਪੋਜ਼ ਕਰ ਲਓ ਮੈਂ ਅਗਲੀ ਵੀਡੀਓ ਦੇ ਵਿੱਚ ਮੈਂ ਨੈਗੇਟਿਵ ਰੋਲ ਕਰਦਾ ਤਾਂ ਤੁਹਾਡੇ ਲਈ ਮੈਂ ਮਾੜਾ ਹੋ ਜਾਊਂਗਾ। ਅਸਲੀਅਤ ਇਹ ਆ ਵੀ ਬਈ ਮਾੜਾ ਚੰਗਾ ਕੋਈ ਨਹੀਂ, ਉਸ ਸਟੋਰੀ ਨੂੰ ਸਟੋਰੀ ਦੀ ਤਰ੍ਹਾਂ ਦੇਖੋ, ਠੀਕ ਹੈ। ਉਹ ਇਨਸਾਨ ਨੂੰ ਪਰਸਨਲੀ ਇਸ ਚੀਜ਼ ਨੂੰ ਟਾਰਗੇਟ ਨਾ ਕਰੋ ਯਾਰ ਤਾਂ ਐਂ ਆ ਤਾਂ ਬੋ ਆ, ਕਿਉਂਕਿ ਬਾਹਲਿਆਂ ਬੰਦਿਆਂ ਦਾ ਸਵਾਲ ਕੀ ਸੀਗਾ ਵੀ ਕਰਮਾ ਜਿਹੜਾ ਬਾਈ ਯਾਰ ਇਹ ਅਸਲੀ ਜ਼ਿੰਦਗੀ 'ਚ ਵੀ ਐਂ ਆ ਯਾਰ, ਇਹ ਤਾਂ ਮੂੰਹ ਦੇਖਣ ਨੂੰ ਹੀ ਲੱਗਦਾ ਜੀ, ਅੰਜਨੀ ਨੂੰ ਵੀ ਕਹਿ ਦਿੰਦੇ ਨੇ ਹਨਾ।
ਬਾਈ ਤੁਸੀਂ ਆ ਜਾਓ ਕਦੇ ਮੇਰੇ ਕੋਲੇ, ਇੱਕ ਮਿੰਟ, ਕਦੇ ਬਾਈ ਆ ਜਾਓ ਬਰਨਾਲੇ, ਹਨਾ, ਤੁਹਾਨੂੰ ਲੱਗ ਜਾਊ ਪਤਾ ਮੇਰਾ ਸ਼ਹਿਰ ਬਰਨਾਲਾ, ਬਰਨਾਲੇ ਰਹਿੰਦਾ ਮੈਂ। ਤੇ ਮੈਂ ਬਾਈ ਬਹੁਤ ਇਮੋਸ਼ਨਲ ਹੀ ਆ, ਕੋਈ ਵੀ ਆਰਟਿਸਟ ਆ ਬਾਈ ਹਨਾ, ਦਿਲ ਦਾ ਬਹੁਤ ਮਤਲਬ ਵੀ ਕੋਮਲ ਦਿਲ ਦੇ ਹੁੰਦੇ ਆ ਜਿਹੜੇ ਆਰਟਿਸਟ ਲੋਕ ਹੁੰਦੇ ਆ। ਤੇ ਮੈਂ ਵੀ ਉਹਨਾਂ ਚੋਂ ਬਾਈ ਇੱਕ ਆ, ਆਪਣੇ ਆਪ ਦੀ ਤਾਰੀਫ ਨਹੀਂ ਮੈਂ ਕਰ ਰਿਹਾ, ਚਲੋ ਵੀ ਜਿੱਦਾਂ ਹੀ ਮੇਰਾ ਹੈਗਾ ਹਨਾ, ਮੇਰਾ ਫੇਸ ਤੋਂ ਲੱਗਦਾ ਉਹੀ ਬੰਦਾ ਬਹੁਤ ਰੁੱਖਾ ਜਿਹਾ, ਤੇ ਐਦਾਂ ਦੀ ਕੋਈ ਗੱਲਬਾਤ ਨਹੀਂ ਬਾਈ, ਮੈਂ ਵੀ ਤੁਹਾਡੇ ਵਰਗਾ ਹੀ ਆ, ਤੇ ਉਹੀ ਆਟੇ ਦੀਆਂ ਰੋਟੀਆਂ ਮੈਂ ਖਾਂਦਾ ਜਿਹੜੀਆਂ ਤੁਸੀਂ ਖਾਂਦੇ ਹੋ, ਤੇ ਬਸ ਥੋੜ੍ਹਾ ਬਹੁਤਾ ਫਰਕ ਹੋਊਗਾ ਬੀਜ ਦਾ।
ਇੱਕ ਤੁਸੀਂ ਬਹੁਤ ਅਲੱਗ ਦੀ ਗੱਲ ਦੇਖੋਗੇ ਵੀ 12 ਵਰਸੀ ਵਿਧਵਾ ਜਿਹੜੀ ਵੀਡੀਓ ਆਪਣੀ ਹਨਾ, ਉਹਦੇ ਵਿੱਚ ਮੇਰਾ ਡਬਲ ਰੋਲ ਹੋ ਜਾਊਗਾ
ਹੂੰ ਹੂੰ ਓਏ ਹੂੰ
ਹਨਾ, ਡਬਲ ਰੋਲ ਹੋ ਜਾਊਗਾ, ਕਿਉਂਕਿ ਪਹਿਲਾਂ ਮੈਂ ਬੁੜਾ ਸੀ, ਫਿਰ ਮੈਂ ਇੱਕ ਪੁਲਿਸ ਵਾਲੇ ਦੇ ਕਿਰਦਾਰ ਦੇ ਵਿੱਚ ਹਾਂ। ਅਤੇ ਚਲੋ ਇਹ ਪਹਿਲੀ ਵਾਰੀ ਹੋਊਗਾ ਐਵੇਂ ਦਾ ਵੀਡੀਓ 'ਚ, ਕਿਉਂਕਿ ਅਜੇ ਤੱਕ ਨਹੀਂ ਹੋਇਆ।
ਹਾਂ, ਫਿਰ ਤੂੰ ਮਤਲਬ ਹੁਣ ਵੱਡਾ ਐਕਟਰ ਬਣ ਗਿਆ ਯਾਰ, ਹੁਣ ਤੈਨੂੰ ਲੋਕ ਡਬਲ ਰੋਲ ਚ ਲੈਣ ਲੱਗ ਗਏ
ਮੈਂ ਗੋਬਿੰਦੇ ਵਾਂਗੂ ਬਈ, ਜਿਵੇਂ ਗੋਬਿੰਦਾ ਕਈ ਕਈ ਐਕਟਰੀਆਂ ਰੱਖਦਾ ਸੀ, ਉਹਦਾ ਕਈ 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 ਐਕਟ ਕਰਦਾ ਵਾ।
ਬਾਈ। ਅਸਲ ਪਤਾ ਕੀ ਗੱਲ ਆ? ਹਾਂ ਬਾਈ, ਪਤਾ ਕੀ ਗੱਲ ਆ, ਮੇਰੀ ਗੱਲ ਹੁਣ ਯਾਰ ਬਾਈ, ਮੈਂ ਨਾ ਤਕਰੀਬਨ ਮੈਨੂੰ ਸਾਲ ਡੇਢ ਸਾਲ ਵਾਂਗੂ ਹੋ ਗਿਆ ਮੈਂ ਅਮਨ ਢਿੱਲੋਂ ਹਨਾ, ਢਿੱਲੋਂ ਮਾਨਸਾ ਵਾਲਾ, ਇਹਨਾਂ ਦੇ ਦੋ ਚੈਨਲ ਆ ਬਾਈ ਹੁਣਾਂ ਦੇ, ਤੇ ਮੈਂ ਅਮਨ ਭੈਣ ਹੁਣਾਂ ਨਾਲ ਰਲਿਆ ਹੋਇਆ ਹਨਾ, ਇਹਨਾਂ ਨਾਲ ਚਲੋ ਕਰੀ ਜਾਂਦਾ ਕੰਮ ਹਨਾ ਬਾਈ।
ਹੂੰ
ਤੇ ਇਹ ਵੀ ਬਾਈ ਬਹੁਤ ਵਧੀਆ ਬੰਦੇ ਆ, ਇਹਨਾਂ ਤੋਂ ਮਤਲਬ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੇ ਆਪਾਂ ਕਹਿ ਦਈਏ, ਤੇ ਵੀ ਇਹਨਾਂ ਨਾਲ ਡੇਲੀ ਕੰਮ ਕਰਨਾ, ਡੇਲੀ ਮੈਂ ਬਰਨਾਲੇ ਤੋਂ ਆਉਣਾ ਬਾਈ ਹਨਾ, ਬਹੁਤ ਕੁਝ ਸਿੱਖਣ ਨੂੰ ਮਿਲਿਆ ਇਹਨਾਂ ਦੀ ਵਜ੍ਹਾ ਨਾਲ ਹੀ।
ਹੂੰ
ਮਤਲਬ ਮੈਨੂੰ ਐਂ ਜਿਹਾ ਲੱਗਿਆ ਵੀ ਚੱਲ ਯਾਰ ਆਪਾਂ YouTube 'ਤੇ ਚੈਨਲ ਬਣਾ ਲਈਏ ਹਨਾ।
ਬਹੁਤ ਸੋਹਣਾ।
ਫਿਰ ਮੈਨੂੰ ਮਤਲਬ ਕੋਈ ਥੋਟ ਜਿਹਾ ਨਹੀਂ ਲੱਭਿਆ ਯਾਰ ਵੀ ਕੀ ਕਰਿਆ ਕਰੀਏ। ਫਿਰ ਮੇਰੇ ਕੁਦਰਤੀ ਪਏ ਪਏ ਦੇ ਦਿਮਾਗ 'ਚ ਆਹ ਗੱਲ ਆਈ, ਮੈਂ ਕਿਹਾ ਯਾਰ ਆਪਾਂ ਵੀ ਉਹਨਾਂ ਆਰਟਿਸਟਾਂ ਨੂੰ ਚੱਕੀਏ ਜਿਹੜੇ ਜਮੀ ਵਿਚਾਰੇ ਗਾਰ 'ਚ ਖੁੱਭੇ ਹੋਏ ਆ।
ਹੂੰ
ਤੇ ਫਿਰ ਮੈਨੂੰ ਐਂ ਜਿਹਾ ਲੱਗਿਆ ਵੀ ਚਲੋ ਉਹਨਾਂ ਦੀ ਵੀ ਆਪਾਂ ਇੰਟਰਵਿਊ ਕਰਕੇ ਪਾਇਆ ਕਰੀਏ ਯਾਰ।
ਹੁਣ ਬਾਈ ਦੀ ਇੰਟਰਵਿਊ ਸਾਰਿਆਂ ਨੇ ਦੇਖਣੀਆਂ ਨੇ। ਗੱਲਬਾਤ ਆਪਣੀ ਇੱਥੇ ਅਸੀਂ ਸਮਾਪਤ ਕਰਦੇ ਹਾਂ। ਹੋਰ ਸਾਡੇ ਲਈ ਗੱਲਾਂ ਕੁਛ ਨਹੀਂ ਹੈਗੀਆਂ, ਕਿਉਂਕਿ ਗੱਲਾਂ ਤਾਂ ਮੁੱਕਦੀਆਂ ਹੀ ਨਹੀਂ ਹੁੰਦੀਆਂ।
ਚਲੋ ਮੇਨ ਮੋਟਿਵ ਸਾਡਾ ਇਹੀ ਸੀ ਵੀ ਕਰਮਾ ਵਧੀਆ ਇਨਸਾਨ ਹੈ ਤੇ ਇਹ ਕੰਮ ਕਰ ਰਿਹਾ ਸੋਹਣਾ, ਇੰਟਰਵਿਊਆਂ ਦਾ ਕੰਮ ਆ ਬਾਈ ਦਾ, ਧੁੰਦਲੇ ਸਿਤਾਰੇ ਚੈਨਲ ਆ ਬਾਈ ਦਾ, ਡਿਮ ਸਟਾਰ, ਸਬਸਕ੍ਰਾਈਬ ਕਰ ਲਿਓ ਸਾਰੇ ਜਣੇ। ਇੱਕ ਪ੍ਰਮੋਸ਼ਨ ਹੀ ਲਾ ਲਓ ਚਾਹੇ ਚੈਨਲ ਦੀ, ਜਿਵੇਂ ਮਰਜ਼ੀ ਲਾ ਲਓ। ਖੈਰ ਪ੍ਰਮੋਸ਼ਨ ਤਾਂ ਮੈਂ ਕਰਨ ਦੇ ਲਾਇਕ ਨਹੀਂ, ਕਿਉਂਕਿ ਬਾਹਲਾ ਵੱਡਾ ਚੈਨਲ ਤਾਂ ਮੇਰਾ ਵੀ ਹੈ ਨਹੀਂ।
ਹਾਂ ਬਾਈ, ਬਸ ਇਹ ਆ ਵੀ ਹਾਂ ਬਿਲਕੁਲ ਬਾਈ, ਜੇ ਤੁਸੀਂ ਵੱਧ ਤੋਂ ਵੱਧ ਵੀਡੀਓ ਦੇਖੋਗੇ ਹਨਾ, ਉਹਦੇ ਨਾਲ ਬਸ ਸਾਨੂੰ ਹੌਸਲਾ ਅਫਜ਼ਾਈ ਹੋ ਜਾਂਦਾ, ਅਸੀਂ ਫਿਰ ਨਵੀਆਂ ਨਵੀਆਂ ਸਾਡੇ 'ਚ ਹੋਰ ਉਤਸ਼ਾਹ ਮਤਲਬ ਪੈਦਾ ਹੋ ਜਾਂਦਾ ਵੀ ਚੱਲ ਯਾਰ ਸਾਨੂੰ ਲੋਕ ਦੇਖਦੇ ਆ ਹਨਾ ਬਾਈ।
ਹਾਂ,
ਤੇ ਬਾਈ Abhi Bhangu ਚੈਨਲ ਦੇਖ ਰਹੇ ਮੇਰੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਤੋਂ ਬਾਈ ਪਿਆਰ ਭਰੀ ਸਤਿ ਸ੍ਰੀ ਅਕਾਲ, ਲਵ you ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।